Radio Mirchi 98.3 FM presents.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੱਕ ਪੱਕ Binnu Dhillon। ਸੋ ਅੱਜ ਮੈਂ ਬਾਈ ਵਾਲੀ ਸੀਟ ਤੇ ਬੈਠ ਕੇ ਆਪਾਂ prank ਬਣਾਵਾਂਗੇ ਅੱਜ ਰਵਨੀਤ ਦਾ।
ਰਵਨੀਤ ਦਾ।
ਰਵਨੀਤ ਨੂੰ ਰਗੜ ਕੇ ਰੱਖ ਦੇਣਾ ਅੱਜ। ਦੇਖੋ ਫਿਰ ਰਵਨੀਤ ਨਾਲ ਆਪਾਂ ਕਿੱਦਾਂ ਨੰਬਰ ਡਾਇਲ ਕਰਦੇ ਆ, ਦੇਖਦੇ ਆ ਅੱਗੋਂ ਕੀ ਕੀ ਸਫਾਈਆਂ ਦਿੰਦਾ। ਅੱਜ ਬਣਾਉਂਦੇ ਆ ਰੇਲ ਉਹਦੀ। ਮਿਲ ਗਿਆ ਨੰਬਰ, ਮਿਲ ਗਿਆ ਨੰਬਰ, ਮਿਲ ਗਿਆ। ਚੱਕ ਲੈ।
ਹੈਲੋ।
ਹੈਲੋ ਰਵਨੀਤ।
ਹਾਂਜੀ ਵੀਰੇ, ਪੈਰੀ ਪੈਣਾ ਜੀ।
ਹਾਂ, ਬਿੰਨੂ ਬੋਲਦਾ।
ਹਾਂਜੀ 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 ਬਾਈ, ਪੈਰੀ ਪੈਣਾ ਜੀ।
ਹਾਂ, ਜਿਉਂਦਾ ਰਹੇ, ਜਿਉਂਦਾ ਰਹੇ। ਹੋਰ ਕਿਵੇਂ, ਠੀਕ ਹੈ?
ਠੀਕ ਹੈ ਬਾਈ, ਤੁਸੀਂ ਸੁਣਾਓ ਜੀ, ਕਿੱਦਾਂ ਜੀ, ਕੀ ਹਾਲ ਚਾਲ ਜੀ?
ਬਾਹਲਾ ਬਿਜੀ ਤਾਂ ਨਹੀਂ ਹੈਗਾ?
ਨਾ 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 ਬਾਈ, ਤੁਹਾਡੇ ਕਰਕੇ ਬਿਜ਼ੀ ਲੈ ਬਾਈ, ਵਿਹਲੇ ਹੀ ਆ ਜੀ।
ਨਾ ਨਾ, ਦੇਖ ਤੇਰੇ ਨਾਲ ਗੱਲ ਕਰਨੀ ਸੀ ਯਾਰ।
ਹੋਰ ਸੁਣਾਓ ਜੀ, ਕਿੱਦਾਂ? ਠੀਕ ਠੀਕ ਚੱਲਦੀ ਪ੍ਰਮੋਸ਼ਨ?
ਪ੍ਰਮੋਸ਼ਨ ਤਾਂ ਠੀਕ ਹੈ, ਪਰ ਗੱਲ ਕਰਨੀ ਤੇਰੇ ਨਾਲ, ਹੈਗਾ 2 ਮਿੰਟ?
ਹਾਂਜੀ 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 ਹਾਂਜੀ, ਹੁਕਮ ਕਰੋ ਬਾਈ, ਹੁਕਮ ਕਰੋ ਜੀ।
ਨਾ ਮੈਨੂੰ ਇੱਕ ਗੱਲ ਦੱਸ,
ਹਾਂਜੀ
ਤੈਨੂੰ ਮੈਂ ਛੋਟਾ ਭਰਾ ਸਮਝਦਾ ਸੀ ਆਪਦਾ, ਹਨਾ?
ਹਾਂਜੀ
ਤੈਨੂੰ ਮੈਂ ਛੋਟਾ ਭਰਾ ਸਮਝਦਾ ਆਪਦਾ, ਪਰ ਤੈਨੂੰ ਮੈਂ ਫਿਲਮ ਚ ਲਿਆ, ਮੇਰੇ ਤੋਂ ਗਲਤੀ ਕਿਉਂ ਕੀ ਐਂ ਦੱਸ ਦੇ ਬਸ, ਮੇਰਾ ਕਸੂਰ ਕੀ ਹੈ?
ਹਾਂਜੀ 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 ਬਾਈ। ਹਾਂਜੀ ਹਾਂਜੀ
ਨਹੀਂ ਹਾਂਜੀ ਹਾਂਜੀ ਨਹੀਂ, ਮੇਰਾ ਕਸੂਰ ਦੱਸ ਦੇ। ਮੈਂ ਤੈਨੂੰ ਫਿਲਮ 'ਚ ਰੋਲ ਦਿੱਤਾ ਵੀਰੇ ਵਧੀਆ, ਜਿਹੜਾ ਆਪਦੇ ਸਮਝ ਕੇ, ਹੈ ਨਾ, ਤੂੰ ਮੇਰਾ ਛੋਟਾ ਭਰਾ ਹੈ, ਤੂੰ ਬੜਾ ਵਧੀਆ ਕੰਮ ਕਰਦਾ, ਪਰ ਮੇਰੇ ਤੋਂ ਗਲਤੀ ਕਿੱਥੇ ਹੋ ਗਈ ਇਹ ਦੱਸ ਦੇ ਬਸ।
ਹਾਂ ਵੀਰ, ਮੇਰੇ ਤੋਂ ਕੀ ਗਲਤੀ ਹੋ ਗਈ ਜੀ?
ਨਹੀਂ ਤੇਰੇ ਤੋਂ ਤਾਂ ਨਹੀਂ ਹੋਈ ਗਲਤੀ, ਤਾਂ ਮੈਨੂੰ ਲੱਗਦਾ ਸਾਤੋਂ ਹੋਈ। ਤੁਸੀਂ ਵੀਰੇ ਸਾਰੇ ਪਾਸੇ ਤੁਸੀਂ ਤਾਂ ਬਦਨਾਮੀ ਕਰ ਰਹੇ ਹੋ ਮੇਰੀ। ਤੁਸੀਂ ਹਾਂ, ਤੂੰ ਵੀਰੇ ਸ਼ਰੇਆਮ ਸਾਰਿਆਂ ਨੂੰ ਕਹਿ ਰਿਹਾ Binnu Dhillon ਦਾ ਪ੍ਰੋਡਕਸ਼ਨ ਹਾਊਸ ਮਾੜਾ ਪ੍ਰੋਡਕਸ਼ਨ ਹਾਊਸ ਹੈ, ਹਨਾ?
ਵੀਰੇ ਮੈਂ ਜੀ? ਨਹੀਂ ਨਹੀਂ ਬਾਈ,
ਕਿਸੇ ਨੂੰ ਮੈਂ ਗੱਲ ਸੁਣ, ਗੱਲ ਸੁਣ, ਮੈਂ ਰਵਨੀਤ ਗੱਲ ਸੁਣ ਪਹਿਲਾਂ ਮੇਰੀ।
ਵੀਰੇ ਮੈਂ ਨਹੀਂ, ਵੀਰੇ ਮੈਂ ਹਮੇਸ਼ਾ, ਮੈਂ ਤਾਂ ਵੀਰੇ
ਮੈਂ ਉਵੇਂ ਨਹੀਂ ਗੱਲ ਕਰਦਾ, ਮੈਨੂੰ ਸਾਰੇ ਜਿੱਥੇ ਵੀ ਮੈਨੂੰ ਕਿਸੇ ਨੇ ਦੱਸਿਆ, ਦੇਖ ਮੈਂ ਉਦਾਂ ਨਹੀਂ ਗੱਲ ਕਰਦਾ ਹੁੰਦਾ, ਮੈਂ ਤੈਨੂੰ ਵੀ ਪਤਾ, ਮੈਂ ਮੇਰੀ ਗੱਲ ਸੁਣ ਲੈ, ਮੈਂ ਤੱਤਾਂ ਦੀ ਗੱਲ ਕਰਦਾ ਹੁੰਦਾ।
ਵੀਰੇ ਕਿਹਨੇ ਦੱਸਿਆ ਤੁਹਾਨੂੰ?
ਮੈਂ ਕਦੇ ਜ਼ਿੰਦਗੀ 'ਚ ਤਾਂ ਅੱਜ ਤਾਈਂ ਤੈਨੂੰ ਕਦੇ ਕੁਝ ਬੋਲਿਆ? ਕਦੇ ਨਹੀਂ ਹੈ।
ਹਾਂ, ਮੈਨੂੰ ਤਾਂ ਹਾਂਜੀ ਕਦੇ ਤੁਸੀਂ ਏਦਾਂ ਬੋਲੇ ਵੀ ਨਹੀਂ ਜੀ ਮੇਰੇ ਨਾਲ।
ਤੇ ਜਿੰਨਾ ਮੇਰੀ ਗੱਲ ਰਵਨੀਤ, ਬਸ ਮੇਰੀ ਗੱਲ ਸੁਣ ਲੈ, ਮੈਂ ਭਰਿਆ ਬੈਠਾ, ਮੈਂ ਮੁੜ ਕੇ ਕਦੇ ਨਾ ਤੈਨੂੰ ਇਸ ਫੋਨ ਤੋਂ ਬਾਅਦ ਫੋਨ ਕਰਾਂ, ਵੀਰ ਬਣ ਕੇ ਮੇਰੀ ਗੱਲ ਸੁਣ ਲੈ। ਅੱਜ ਮੇਰਾ ਦੁੱਖ ਹੀ ਉੱਥੇ ਹੁੰਦਾ ਜਦੋਂ ਨਾਲ ਦਾ ਬੰਦਾ ਇਦਾਂ ਕਰਦਾ ਹੈ ਨਾ। ਮੈਂ ਤੇਰੇ ਨਾਲ ਤੈਨੂੰ ਜਿੰਨੇ ਦਿਨਾਂ ਦੀ ਗੱਲ ਕੀਤੀ, ਜਿੱਡਾ ਕਰੈਕਟਰ ਦੀ ਗੱਲ ਕੀਤੀ, ਓਨੇ ਹੀ ਲੈਂਥ ਦਾ ਤੇਰੇ ਤੋਂ ਕਰੈਕਟਰ ਕਰਾਇਆ ਤੇ ਉਹਦੇ ਪੈਸੇ ਦਿੱਤੇ ਬਕਾਇਦਾ। ਤੂੰ ਫਿਰ ਸਾਡੇ ਪ੍ਰੋਡਕਸ਼ਨ ਹਾਊਸ ਵਾਸਤੇ ਜਦੋਂ ਬਾਹਰ ਬਹਿ ਕੇ ਜਦੋਂ ਇਦਾਂ ਦੀਆਂ ਗੱਲਾਂ ਕਰਦਾ ਵੀ ਮਾੜਾ ਪ੍ਰੋਡਕਸ਼ਨ ਹਾਊਸ ਹੈ, ਪ੍ਰੋਫੈਸ਼ਨਲਿਜ਼ਮ ਹੈ ਹੀ ਨਹੀਂ, ਉਹਨਾਂ ਨੂੰ ਫਿਲਮ ਨਹੀਂ ਬਣਾ।
ਹਾਂਜੀ ਬਾਈ ਮੈਂ ਕਿਹਾ ਹੀ ਨਹੀਂ ਹੈਗਾ ਜੀ ਬਾਈ, ਕਿਹਨੂੰ ਕਿਹਾ ਜੀ ਬਾਈ ਮੈਂ?
ਮੇਰੀ ਗੱਲ ਸੁਣ ਲੈ ਅੱਜ ਤੂੰ ਮੇਰੀ ਮੈਂ ਮੇਰੀ ਨਾ ਰਵਨੀਤ, ਅੱਜ ਤੂੰ ਰਵਨੀਤ ਮੇਰੀ ਗੱਲ ਸੁਣ, ਤੂੰ ਨਾ ਮੇਰੀ ਗੱਲ ਸੁਣ ਲੈ।
ਬਾਈ ਮੇਰੀ ਗੱਲ ਤਾਂ ਬਾਈ, ਮੇਰੀ ਵੀ ਗੱਲ ਸੁਣ ਲਓ ਬਾਈ, ਤੁਸੀਂ ਬਾਈ ਕਿਸੇ ਦੇ
ਮੈਂ ਰਵਨੀਤ ਜਸ ਰਵਨੀਤ ਮੇਰੀ ਗੱਲ ਸੁਣ ਲੈ, ਮੇਰਾ ਰੋਣ ਨਿਕਲੀ ਜਾਂਦਾ ਮੇਰਾ ਤਾਂ।
ਬਾਈ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀਗਾ ਕਿ ਬਾਈ ਤੁਹਾਨੂੰ ਕੋਈ ਵੀ ਪੱਟੀ। ਬਾਈ ਤੁਸੀਂ ਹੈਗੇ ਕਿੱਥੇ ਹੋ ਜੀ? ਬਾਈ ਤੁਸੀਂ ਹੈਗੇ ਕਿੱਥੇ ਹੋ?
ਮੈਂ ਤੈਨੂੰ ਬਾਅਦ 'ਚ ਦੱਸੂਗਾ, ਮੈਂ ਤੇਰੇ ਪਹਿਲਾਂ ਦਿਲ 'ਚ ਹੁੰਦਾ ਸੀ ਤੂੰ, ਪਰ ਅੱਜ ਮੈਨੂੰ ਲਾਹ ਕੇ ਐਨ ਸੜਕ ਤੇ ਸੁੱਟਤਾ ਮੈਂ, ਹਨਾ। ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਰਵਨੀਤ, ਨਾ ਬੋਲ ਨਾ ਪਹਿਲਾਂ ਮੈਨੂੰ ਮੇਰੀ ਮੈਂ ਨਾ ਨਾ ਪੈਰੀ ਹੱਥ ਕਰ ਲਾਉਣਾ, ਤੂੰ ਤਾਂ ਗਲਾ ਫੜਨ ਨੂੰ ਜਾਂਦਾ ਯਾਰ।
ਬਾਈ ਐ ਨਾ ਕਰੋ ਬਾਈ, ਬਾਈ ਮੈਂ ਤੁਹਾਨੂੰ ਪੈਰੀ ਹੱਥ ਲਾਉਣਾ ਜੀ ਬਾਈ ਸਭ ਨੂੰ, ਹਨਾ ਬਾਈ, ਮੇਰੇ ਲਈ ਤਾਂ ਬਾਈ ਇਹ ਖੁਸ਼ੀ ਵਾਲੀ ਗੱਲ ਬਹੁਤ ਹੈ ਜੀ
ਤੂੰ ਸਾਰੇ ਪਾਸੇ ਕਹਿੰਦਾ ਕੀ ਫਿਰਦਾ, ਦੇਖੀ ਫਿਰ ਤੂੰ ਸਾਡੇ ਪ੍ਰੋਡਕਸ਼ਨ ਹਾਊਸ ਵਾਸਤੇ ਮਾੜਾ ਬੋਲਿਆ, ਫਿਰ ਤੂੰ ਚੱਲ ਛੱਡ ਪਰਾਂ, ਜੇ ਤੂੰ ਐਡੇ ਇਮਾਨਦਾਰ ਸੀ, ਆਪਣੀ ਗੱਲ ਹੋਈ, ਵੀ ਮੈਂ ਤੈਨੂੰ ਭਰਾਵਾ ਸਾਰੀ ਮੇਰੀ ਫਿਲਮ ਤੂੰ ਪ੍ਰਮੋ, ਮੈਂ ਗੱਲ ਸੁਣ, ਮੇਰੀ ਗੱਲ ਬੋਲ ਨਾ ਮੇਰੀ
ਬਾਈ। ਬਾਈ ਮੇਰੀ ਗੱਲ ਸੁਣ, ਮੈਂ ਬਾਈ ਮੈਂ ਤੁਹਾਨੂੰ ਵੀ ਫੋਨ ਕਰਤਾ ਜੀ, ਨਾਲ ਫੌਜੀ ਬਾਈ ਨੂੰ ਵੀ ਫੋਨ ਕਰਤਾ ਜੀ, ਨਾਲੇ ਜੱਗੀ ਬਾਈ ਨੂੰ ਵੀ ਫੋਨ ਕਰਤਾ ਜੀ ਕਿ ਉੱਥੇ ਨਾ ਮੈਨੂੰ ਤੁਸੀਂ ਮੈਨੂੰ ਕਹਿੰਦੇ ਓਕੇ ਓਕੇ ਵੀਰੇ ਕੈਰੀ ਔਨ, ਤੁਸੀਂ ਮੈਨੂੰ ਆਪ ਕਿਹਾ ਜੀ।
ਨਾ ਸਾਰਾ ਮੇਰੀ ਗੱਲ ਸੁਣ ਲੈ, ਮੈਨੂੰ ਸਭ ਪਤਾ ਲੱਗਿਆ। ਤੂੰ ਆਰਾਮ ਨਾਲ ਕਿਸੇ ਨੂੰ ਇਹ ਵੀ ਦੱਸ ਕੇ ਗਿਆ, ਕਹਿੰਦਾ ਇਹੋ ਜਿਹੀਆਂ ਪ੍ਰਮੋਸ਼ਨਾਂ 50 ਹੁੰਦੀਆਂ ਨੇ, ਮੈਂ ਨਹੀਂ ਜਾਂਦਾ, ਵੀ ਕੋਈ ਲੋੜ ਨਹੀਂ ਹੁੰਦੀ ਇਹ ਤਾਂ ਇੱਕ ਦੋ ਦਿਨ।
ਵਾਹਿਗੁਰੂ ਬਾਈ ਮੈਂ ਕਹਿ ਸਕਦਾ ਜੀ, ਬਾਈ ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣ ਲਓ ਬਾਈ, ਮੇਰੀ ਇੱਕ ਮਿੰਟ ਗੱਲ ਸੁਣ ਲਓ।
ਤੂੰ ਗੱਲ ਸੁਣ ਮੇਰਾ ਭਰਾ, ਤੂੰ ਨਾ, ਮੈਂ ਹਾਂ ਹਾਂ ਦੱਸ।
ਹੈਲੋ ਬਾਈ, ਤੁਸੀਂ ਮੈਨੂੰ ਆਪਣਾ ਛੋਟਾ ਭਰਾ ਕਹਿੰਦੇ ਹੋ, ਤੁਸੀਂ ਕਦੇ ਐਕਸਪੈਕਟ ਕੀਤਾ ਕਿ ਮੈਂ ਐਂ ਕਰ ਸਕਦਾ? ਦੱਸੋ ਮੈਨੂੰ।
ਵੀਰੇ ਦੁੱਖੀ ਉੱਥੇ ਹੁੰਦਾ ਜਿੱਥੇ ਬੰਦਾ ਐਕਸਪੈਕਟ ਨਹੀਂ ਕਰਦਾ, ਜਿੱਥੇ ਤਾਂ ਬੰਦਾ ਉਹ
ਫਿਰ ਵੀਰੇ ਮੈਂ ਨਹੀਂ ਕਿਹਾ ਜੀ, ਮੈਂ ਕੁਝ ਵੀ ਨਹੀਂ ਕਿਹਾ। ਮੈਂ ਕਿਹਨੂੰ ਕਿਹਾ ਵੀਰੇ?
ਮੇਰੇ
ਮੇਰੇ ਸਿਰ 'ਚ ਜੁੱਤੀਆਂ ਮਹਾਰਾਜ। ਮੈਂ ਵੀਰੇ ਤੁਸੀਂ ਮੇਰੇ ਵੱਡੇ ਭਰਾ ਹੋ ਵੀਰੇ, ਮੈਨੂੰ ਤਾਂ ਚਾਅ ਹੀ ਬਹੁਤ ਹੈ ਵੀਰੇ ਤੁਹਾਡੀ ਫਿਲਮ ਦੇ ਵਿੱਚ ਮੈਂ ਹਿੱਸਾ ਬਣ ਗਿਆ।
ਮੈਂ
ਮੈਨੂੰ ਤਾਂ ਲੋਕ ਕਹਿੰਦੇ ਫਿਰਦੇ ਨੇ ਕਿ ਭਰਾਵਾ ਤੇਰੀ ਚੜ੍ਹਾਈ ਹੈ, ਇਹ ਹੈ ਉਹ ਹੈ। ਭਾਜੀ ਕਿਹਨੂੰ ਕਿਹਾ, ਕਿਹਨੂੰ ਕਿਹਾ ਭਾਜੀ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਲੋਕ ਮੈਨੂੰ ਤੇ ਨਹੀਂ ਦੇਖਦੇ ਅੱਜ ਕੱਲ੍ਹ ਵੀਰੇ, ਤੁਸੀਂ ਤਾਂ ਵੱਡੇ ਹੋ ਵੀਰੇ, ਤੁਸੀਂ ਮੇਰੇ ਸਿਰ ਤੇ ਮਾਰ ਲਓ ਜੁੱਤੀਆਂ।
ਰਵਨੀਤ
ਬਾਈ ਕਿਹਨੇ ਕਿਹਾ ਤੁਹਾਨੂੰ ਵੀਰੇ?
ਮੇਰੀ ਗੱਲ ਸੁਣ, ਮੈਂ ਨਾ ਪਤਾ ਰਵਨੀਤ ਮੈਂ ਗੱਲ ਨਹੀਂ ਕਰਦਾ ਹੁੰਦਾ, ਮੈਂ ਤਾਂ ਤੱਤਾਂ ਤੇ ਲੜਨ ਵਾਲਾ ਬੰਦਾ। ਮੈਂ ਤੇਰੇ ਮੂਹਰੇ ਬੰਦਾ ਲੈ ਕੇ ਆਉਂਗਾ, ਫਿਰ ਤੂੰ ਮੁੜ ਕੇ ਚੱਲ ਛੱਡ ਪਰਾਂ। ਪਰਸੋਂ ਆਪਾਂ ਇੱਥੇ ਆਉਣਾ ਸੀਗਾ, ਤੂੰ ਜਾਣ ਕੇ ਕਿਸ ਤੋਂ ਫੋਨ ਕਰਾਇਆ ਵੀ ਤੇਰੀ ਹੋਰ ਪਾਸੇ ਸ਼ੂਟਿੰਗ ਚੱਲਦੀ ਹੈ, ਮੈਂ ਨਹੀਂ ਆ ਸਕਦਾ। ਤੂੰ ਮੈਨੂੰ ਸਟਾਰ ਟਾਈਪ ਫੀਲ ਕਰ, ਮੇਰਾ ਛੋਟਾ ਭਰਾ ਬਣ ਕੇ ਨਹੀਂ ਆ ਰਿਹਾ, ਸਟਾਰ ਟਾਈਪ ਫੀਲਿੰਗ ਮੈਨੂੰ ਦੇ ਰਿਹਾ। ਮੈਨੂੰ ਤੇਰੇ ਕੋਲ ਔਰਾ ਪਹਿਲਾਂ ਛੋਟੇ ਭਰਾ ਵਾਲਾ ਫੀਲ ਆਉਂਦਾ ਸੀ, ਤੂੰ ਤਾਂ ਮੈਨੂੰ ਸਟਾਰ ਬਣ ਕੇ ਦਿਖਾਤਾ। ਤੂੰ ਮੇਰੇ ਸਿਰ ਤੇ ਬੈਠਾ ਫਲਾਣਾ, ਮੈਨੂੰ ਕਹਿੰਦਾ, ਮੈਨੂੰ ਗੱਲ ਸੁਣ, ਮੇਰੀ ਗੱਲ ਸੁਣ,
ਵੀਰੇ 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 ਮੈਂ ਕਦੇ ਵੀ ਨਹੀਂ ਤੁਹਾਨੂੰ ਦਿਖਾਇਆ ਜੀ ਵੀਰੇ, ਮੈਂ ਤਾਂ ਤੁਹਾਡੇ ਤੋਂ ਬਹੁਤ ਡਰਦਾ ਵੀਰੇ, ਮੈਂ ਤਾਂ ਹੀ ਤਾਂ ਫੌਜੀ ਬਾਈ ਨੂੰ ਫੋਨ ਕਰਦਾ ਵੀ ਤੁਹਾਡੇ ਤੋਂ ਮੈਨੂੰ ਡਰ ਲੱਗਦਾ ਵੀਰੇ, ਐ ਨਾ ਕਹੋ ਜੀ ਵੀਰੇ।
ਤੂੰ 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 ਤੂੰ
ਵੀਰੇ ਮੈਂ ਤੁਹਾਨੂੰ ਐ ਕਹਿੰਦਾ ਵੀ ਜਿਹੜਾ ਕੁੱਟਣਾ ਕੁੱਟ ਲਓ ਜਿਹੜਾ ਬਾਈ, ਪਰ ਮੇਰੀ ਗਲਤੀ ਵੀ ਹੈ ਨਹੀਂ ਬਾਈ ਮੇਰੀ ਕੋਈ। ਮੈਂ ਕਿਸੇ ਨੂੰ ਪ੍ਰੋਡਕਸ਼ਨ ਹਾਊਸ, ਮੇਰਾ ਆਪਣਾ ਪ੍ਰੋਡਕਸ਼ਨ ਹਾਊਸ ਹੈ ਬਾਈ, ਟੌਰ ਨਾਲ ਮੈਂ ਵੈਨਿਟੀ 'ਚ ਬੈਠਾ ਰਿਹਾ ਜੀ ਉੱਥੇ।
ਰਵਨੀਤ ਤੂੰ ਇਹ ਵੀ ਕਿਹਾ, ਕਹਿੰਦਾ ਮੇਰਾ ਤਾਂ ਜਿਹੜੇ ਬੰਦੇ ਨੇ ਮੈਨੂੰ ਦੱਸਿਆ, ਕਹਿੰਦੇ ਮੇਰਾ ਰੋਲ ਐਡਾ ਵੱਡਾ ਸੀ, ਜਾਣ ਕੇ ਇਹਨਾਂ ਨੂੰ ਡਰ ਸੀ ਆ ਮੇਰਾ ਰੋਲ ਕਟਾਤਾ ਵਿੱਚੋਂ। ਦੱਸ ਮੈਂ ਕਿਹੜਾ ਰੋਲ ਕਟਾਤਾ ਦੱਸ?
ਨਹੀਂ ਬਾਈ, ਮੈਂ ਕਿਹਨੂੰ ਕਿਹਾ ਜੀ ਬਾਈ? ਮੇਰੇ ਮੂੰਹ ਤੇ ਬੰਦਾ ਤਾਂ ਕਰ ਦੋ ਜੀ
ਮੈਂ ਬਕਾਇਦਾ ਵੀਰੇ ਬੰਦਾ ਕਰੂੰਗਾ, ਬਕਾਇਦਾ ਬੰਦਾ ਕਰੂੰ। ਫਿਰ ਕਹਿੰਦਾ ਪਹਿਲੇ ਇੱਕ ਵੀਰੇ ਇੱਕ ਦਿਨ ਤੂੰ ਸਾਡੇ ਨਾਲ ਲਾ ਕੇ ਗਿਆ, ਉਹ ਬੰਦੇ ਨੇ ਤਾਂ ਸਾਨੂੰ ਇੱਥੇ ਤੱਕ ਦੱਸਤਾ, ਕਹਿੰਦਾ ਦੱਸ ਆਹ, ਕਹਿੰਦਾ ਆਹ ਹੋਟਲਾਂ 'ਚ ਰੱਖ ਲਿਆ, ਕਹਿੰਦਾ ਮੈਨੂੰ ਮੈਂ 5 ਸਟਾਰ ਵਾਲਾ ਬੰਦਾ, ਕਹਿੰਦਾ ਮੈਂ ਇੱਥੇ ਤੁਰਿਆ ਫਿਰੂੰਗਾ, ਕਹਿੰਦਾ ਇਹਨਾਂ ਨਾਲ ਤੁਰਿਆ, ਕਹਿੰਦਾ ਲਈ ਫਿਰਦੇ ਨੇ ਘੜੀਸੀ ਫਿਰਦੇ ਨੇ, ਇਹ ਥੋੜਾ ਹੁੰਦਾ, ਕਹਿੰਦਾ ਜਿਹਨੇ ਦੇਖਣਾ ਹੁੰਦਾ ਦੇਖਣਾ ਹੀ ਹੈ।
ਬਾਈ। ਮੈਂ ਕਹਿ ਨਹੀਂ ਸਕਦਾ ਬਾਈ,
ਹਮ ਤਾਂ ਇੱਥੇ ਤੱਕ ਕਹਿਤਾ, ਕਹਿੰਦਾ ਸਾਡੇ ਤਾਂ ਪੈਸੇ ਵੀ ਦੱਬੇ ਨੇ ਅੱਧੇ।
ਮੈਂ ਕਿਹਾ ਜੀ
ਹਾਂ ਤੂੰ ਤਾਂ ਯਾਰ ਬਾਈ ਤੂੰ ਮੈਂ ਤਾਂ ਤੈਨੂੰ ਜੀ ਕਹਿ ਕੇ ਬੋਲ ਰਿਹਾ, ਤੂੰ ਤਾਂ ਗਾਲੀ ਗਲੋਚ ਵੀ ਕੀਤੀ ਆ ਉਹ ਬੰਦੇ ਕੋਲੇ ਮੇਰੇ ਬਾਰੇ ਇਹੋ ਜਿਹੇ ਸ਼ਬਦ ਬੋਲੇ ਨੇ, ਹੁਣ ਮੈਂ ਦੱਸ ਨਹੀਂ ਸਕਦਾ ਤੈਨੂੰ, ਮੈਂ ਤਾਂ ਭਰਿਆ ਬੈਠਾ ਯਾਰ ਬਾਈ।
ਨਹੀਂ ਬਾਈ, ਮੈਂ ਬਾਈ ਆਪਣੇ ਪਿਓ ਦਾ ਨਹੀਂ, ਜੇ ਮੈਂ ਤੁਹਾਡੇ ਬਾਰੇ ਐਂ ਕਿਹਾ ਹੋਵੇ, ਹੋਰ ਦੱਸੋ ਬਾਈ।
ਮੈਂ ਤੈਨੂੰ ਰਵਨੀਤ, ਮੈਂ ਤਾਂ ਯਾਰ ਪਹਿਲੀ ਵਾਰੀ ਪਛਤਾਉਣਾ ਵੀ ਆਪਦਾ ਪ੍ਰੋਡਕਸ਼ਨ ਹਾਊਸ ਨਾ।
ਬਾਈ ਯਾਰ,
Hello hello hello
ਬਾਈ ਯਾਰ ਭੈਣ ਦੀਆਂ ਗੱਲਾਂ 'ਚ ਬਾਈ ਤੁਸੀਂ ਆ ਗਏ ਯਾਰ। ਹੁਣ ਮੈਂ ਹੁਣ ਇੱਥੇ ਬਾਈ ਤੁਹਾਨੂੰ ਪੜਾਇਆ ਕਿਹਨੇ ਆ ਪੱਟੀ?
ਰਵਨੀਤ, ਮੈਂ
ਤੁਸੀਂ ਮੈਨੂੰ ਦੱਸਦੇ ਹੈ ਨਹੀਂ। ਜੇ ਮੈਂ ਪੁੱਛਦਾ ਵੀ ਕਿੱਥੇ ਹੋ, ਤੁਸੀਂ ਕਹਿੰਦਾ ਹੁਣ ਤੂੰ ਆਉਣਾ ਨਹੀਂ। ਜੇ ਮੈਂ ਤੁਸੀਂ ਕਹਿੰਦੇ ਪਹਿਲਾਂ ਤੂੰ ਮੇਰੇ ਦਿਲ 'ਚ ਸੀਗਾ, ਹੁਣ ਤੂੰ ਹੈ ਨਹੀਂ ਬਾਈ।
ਮੈਂ ਖੜ ਜਾ ਰਵਨੀਤ, ਇੱਕ ਮਿੰਟ ਰੋ ਨਾ, ਦੇਖ ਮੇਰਾ ਵੀ ਰੋਣਾ ਨਿਕਲ ਜਾਂਦਾ ਇੱਥੇ, ਮੇਰਾ ਵੀ ਬਹੁਤ ਬੁਰਾ ਹਾਲ ਹੈ, ਪਰ ਇੱਕ ਮਿੰਟ ਮੈਂ ਤੈਨੂੰ ਦੱਸਦਾ ਆ, ਮੈਂ ਤੇਰੇ ਮੂਹਰੇ ਬੰਦਾ ਕਰਦਾ, ਮੇਰੇ ਕੋਲੇ ਖੜਾ, ਰਾਜੂ ਨਾਲ ਗੱਲ ਕਰ ਲੈ, ਰਾਜੂ ਹੈ ਜਿਹਦੇ ਕੋਲੇ ਤਾਂ ਸਾਰੀਆਂ ਗੱਲ ਆ, ਲੈ ਗੱਲ ਕਰ ਇੱਕ ਮਿੰਟ, ਰਾਜੂ ਨਾਲ ਗੱਲ ਕਰ ਲੈ, ਆ ਲੈ ਰਾਜੂ ਨਾਲ ਗੱਲ ਕਰ।
ਆ ਕਿਹੜਾ ਰਾਜੂ ਬਾਈ, ਕਿਹੜਾ ਆਪਣਾ ਰਾਜੂ? ਰਾਜੂ ਕਿਹੜਾ ਚੱਲ ਗਿਆ ਜੀ, ਕਿਹੜਾ ਰਾਜੂ?
ਹੈਲੋ ਰਵਨੀਤ ਵੀਰੇ।
ਹਾਂ।
ਯਾਰ, ਤੂੰ ਉਦੋਂ ਖਾਧੀ ਪੀਤੀ ਕਿਹਾ ਤਾਂ ਰਿਹਾ ਈ।
ਯਾਰ ਕੌਣ ਬੋਲਦਾ ਤੂੰ ਯਾਰ?
ਮੈਂ ਵੀਰੇ ਰਾਜੂ।
ਕਿਹੜਾ ਰਾਜੂ? ਕਿੱਥੋਂ ਰਾਜੂ?
ਉਦੋਂ ਦਾਰੂ ਪੀ ਕੇ ਤੂੰ ਕਿਹਾ ਨਹੀਂ ਏਦਾਂ ਪੈਸੇ ਮਾਰ ਲਏ ਮੇਰੇ।
ਯਾਰ ਮੈਂ ਚਪੇੜਾਂ ਲਾਉਣੀਆਂ ਤੇਰੇ ਭੈਣ ਦੀ ਲਾਉਣੀ। ਕਿਹੜਾ ਰਾਜੂ? ਕੌਣ ਰਾਜੂ ਯਾਰ? ਕਿਹਦੀ ਗੱਲ ਮੰਨੀ? ਬਾਈ ਨਾਲ ਕਰਾ ਯਾਰ ਗੱਲ। ਰਾਜੂ ਕਿਹੜਾ ਰਾਜੂ ਸਾਲਾ? ਬਾਈ ਨਾਲ ਗੱਲ ਕਰਾ।
ਯਾਰ ਮੈਂ ਨਹੀਂ ਤੇਰੀ ਗੱਲ ਕਰਾਣੀ। ਤੂੰ ਬੰਦਾ ਕੋਈ, ਜਿਸ ਬੰਦੇ ਨੇ ਤੈਨੂੰ ਕੰਮ ਦਿੱਤਾ ਤੂੰ ਉਹਦੇ ਬਾਰੇ ਬੋਲਣ ਡਿਆ।
ਉਹ ਤੂੰ ਕੌਣ ਆ ਯਾਰ?
ਓ ਯਾਰ ਤੂੰ ਛੱਡ ਯਾਰ, ਤੂੰ ਲਾਇਕ ਨਹੀਂ ਇਹਨਾਂ ਦੇ।
ਉਹ ਹੈ ਕੌਣ ਤੂੰ? ਮੈਨੂੰ ਦੱਸ ਤਾਂ ਸਹੀ, ਤੂੰ ਕੌਣ ਹੈ, ਕੌਣ ਹੈ ਤੂੰ? ਐਵੇਂ ਭੈਣ ਚੋਦ ਨਹੀਂ ਬਣਾਈ ਜਾਂਦਾ ਬਾਈ ਤੂੰ ਸਾਰਿਆਂ ਨੂੰ। ਤੂੰ ਬਾਈ ਨਾਲ ਗੱਲ ਕਰਾ ਯਾਰ। ਭੈਣ ਚੋਦ 2 ਟਕੇ ਦਾ ਤੂੰ ਬੰਦਾ ਨਹੀਂ, ਤੈਨੂੰ ਭੈਣ ਚੋਦ ਸਮਝ ਨਹੀਂ ਆਉਂਦੀ।
ਤੇਰੇ ਨਾਲ ਨਹੀਂ ਗੱਲ ਕਰਨੀ ਉਹਨਾਂ ਨੇ।
ਕਿਹੜਾ ਰਾਜੂ? ਰਾਜੂ ਕੌਣ ਯਾਰ ਤੂੰ? ਕਿੱਥੋਂ ਕਿਹੜਾ ਰਾਜੂ ਆ ਗਿਆ ਯਾਰ? ਨਾਲੇ ਤੂੰ ਕਹੀ ਜਾਂਦਾ ਮੈਂ ਸ਼ਰਾਬ ਪੀਤੀ ਬੋਲਿਆ ਤੂੰ ਨਾ ਤੂੰ ਤੇਰੇ ਭੈਣ ਬਾਈ ਨਾਲ ਗੱਲ ਕਰਾ ਯਾਰ ਤੂੰ, ਫਿਰ ਤੋਂ ਗਾਣਾ ਸੁਣੇਗਾ ਭੈਣ। ਹੈਲੋ।
ਉਹ ਨਹੀਂ ਗੱਲ ਕਰਦੇ।
ਹੈਲੋ
ਗੱਲ ਮੈਂ ਕਰਾ ਦੂੰਗਾ, ਪਰ ਤੈਨੂੰ ਬੋਲਣਾ ਪੈਣਾ ਤਾਂ ਗੱਲ ਕਰਾਉਂਗਾ।
ਯਾਰ, ਕੀ ਬੋਲਣਾ ਪੈਣਾ? ਕਿੱਥੋਂ ਬੋਲਦਾ ਤੂੰ? ਤੇ ਮੈਂ ਕਹਿ ਰਿਹਾ ਵੀ ਕਿੱਥੋਂ ਬੋਲਦਾ ਤੂੰ ਦੱਸ। ਰਾਜੂ ਬੋਲਦਾ ਤੂੰ, ਨਾਲੇ ਸ਼ਰਾਬ ਪੇਜ ਭੈਣ ਚੋਦ ਅਗਲੇ ਬੰਦੇ ਨੂੰ ਕਰ ਰਿਹਾ।
ਰੇਡੀਓ ਮਿਰਚ
ਜਦੋਂ ਮੈਂ ਤੇ ਮੇਰਾ ਲੈਵਲ ਹੀ ਨਹੀਂ ਹੈਗਾ ਤੇਰੇ ਨਾਲ ਗੱਲ ਕਰਨਾ, ਤੂੰ ਮੇਰੇ ਬਾਈ ਨਾਲ ਗੱਲ ਕਰਾ।
ਰੇ ਮੈਨੂੰ ਪਤਾ ਤੇਰਾ ਲੈਵਲ ਥੱਲੇ ਆ।
ਆਓ ਥੱਲੇ ਆ ਯਾਰ, ਮੇਰੀ ਬੰਦੇ ਨਾਲ ਮੇਰੇ ਜਿਹਦੇ ਕਰਕੇ ਮੈਂ ਤੁਰਿਆ ਫਿਰਦਾ ਉਹਦੇ ਨਾਲ ਗੱਲ ਕਰਾ ਦੇ ਯਾਰ ਮੇਰੀ। ਤੇਰੇ ਤੋਂ ਥੱਲੇ ਹੀ ਆ ਮੈਂ, ਗੱਲ ਕਰਾ।
ਉਹ ਨਹੀਂ ਗੱਲ ਕਰਦਾ, ਉਹ ਗੱਲ ਤਾਂ ਕਰੇਗਾ। ਪਹਿਲੇ ਬੋਲ ਕੁਕੜੂ ਕੁਕੜੂ।
ਹੈਂ? ਹੈਲੋ
ਉਹ ਗੱਲ ਕਰ ਓਏ, ਬਹੁਤ ਗਾਲੀ ਗਲੋਚ ਕੀਤੀ ਤੈਂ। ਆ ਇੱਕ ਮਿੰਟ ਗੱਲ ਕਰ ਪੱਕ ਪੱਕ ਦੀਪਕ ਦੇ ਨਾਲ, ਮੈਂ ਰੇਡੀਓ ਤੋਂ ਬੋਲ ਰਿਹਾ ਇੱਥੋਂ।
ਰਵਨੀਤ, ਰਵਨੀਤ,
ਬਾਈ, ਤੁਸੀਂ ਉੱਧਰ ਚਲੇ ਗਏ? ਹਾਂਜੀ
ਮਿਰਚੀ ਮੁਰਗਾ ਬਣ ਗਿਆ।
ਭਾਈ, ਮੈਂ ਤਾਂ ਬਾਈ ਸਾਰੇ ਸੁਣਦੇ ਸੀਗੇ ਕੌਣ ਹੈਂ?
ਓਏ ਤੂੰ ਤਾਂ ਬਹੁਤ ਗਾਲਾਂ ਕੱਢਦਾ ਓਏ।
ਵੀਰੇ ਮੈਂ ਵੀਰੇ ਹੈਲੋ, ਦੱਸ ਹੁਣ ਪਤਾ ਨਹੀਂ ਸਤਿ ਸ਼੍ਰੀ ਅਕਾਲ ਕਹਾਂਗੇ ਕੀ ਕਹਾਂਗੇ।
ਔਰ
ਉੱਥੇ ਚਲੇ ਗਏ ਪ੍ਰਮੋਸ਼ਨ ਤੇ। ਉਹ ਬਾਈ ਯਾਰ ਐਂ ਕਾਹਨੂੰ ਕੀਤਾ ਯਾਰ, ਹੋਰ ਬੰਦਾ ਹੀ ਲੱਭਿਆ ਤੁਹਾਨੂੰ।
ਨਹੀਂ, ਇਹ ਤਾਂ ਹੋ ਗਿਆ। ਹੁਣ ਮੁਰਗਾ ਚੱਲ ਪਿਆ ਏ, 6 ਤਰੀਕ ਨੂੰ ਮੂਵੀ ਵੀ ਚੱਲ ਪੈਣੀ ਹੈ, ਤੂੰ ਦੇਖਣ ਆਏਗਾ?
ਉਹ ਵੀਰੇ ਯਾਰ ਆਪਣੀ ਮੂਵੀ ਹੈ ਤੁਸੀਂ ਪਹਿਲਾਂ ਮੇਰੀ ਬਾਈ ਨੂੰ ਸਾਈਨ ਕਰਾ ਦਿਓ।
ਪਰ ਮੇਰੀ ਗੱਲ ਸੁਣ,
ਉਹਦੇ ਸਾਹ ਸਾਹ ਆਇਆ ਹੁਣ।
ਫਿਲਮ ਚਾਹੇ ਦੇਖ ਲਈ, ਪਰ ਕਿਸੇ ਬਾਰੇ ਮੰਦਾ ਨਹੀਂ ਬੋਲਣਾ ਚਾਹੀਦਾ ਯਾਰ।
Love you, love you Ravneet, love you ਯਾਰ, thank you. Sorry ਤੇਰਾ ਮੁਰਗਾ ਬਣਾਇਆ।
ਵੀਰੇ ਯਾਰ ਐ ਕਿਉਂ ਕਰਦੇ ਵੀਰੇ ਯਾਰ, ਤੁਸੀਂ ਸਾਹ ਸੁੱਕਣੇ ਪਾ ਤੇ ਜਮਾਂ ਯਾਰ, ਐ ਨਾ ਕਹੋ ਜੀ ਵੀਰੇ।
ਨਾ ਨਾ ਨਾ, ਜਿਉਂਦਾ ਰਹਿ ਮੇਰਾ ਵੀਰ, ਜਿਉਂਦਾ ਰਹਿ। Love you, thank you so much, thank you. ਮਿਲਦੇ ਹਾਂ ਆਪਾਂ ਖਾਸੇ ਜਾਣੇ, ਤੈਨੂੰ ਮਿਲਦੇ ਆ, ਫੋਨ ਕਰਦੇ ਆ ਬਾਹਰ ਨਿਕਲ ਕੇ।
ਵੀਰੇ ਹੈ ਤਾਂ ਦੱਸ ਦਿਓ ਕੌਣ ਕੌਣ ਨੇ ਉੱਥੇ, ਕੌਣ ਕੌਣ ਸੀਗੇ? ਠੀਕ
ਓਕੇ ਓਕੇ ਓਕੇ, ਰਿਲੈਕਸ ਹੋ ਜਾ, ਰਿਲੈਕਸ ਹੋ ਜਾ। Thank you, bye bye, take care.
ਚਲੋ ਬਾਈ, ਲਵ you ਯਾਰ।
Love you, love you, bye bye bye.